ਸਾਉਣ ਮਹੀਨੇ ਦੀ ਸ਼ੁਰੂਆਤ ਪੂਰਨਮਾਸ਼ੀ ਵਾਲੇ ਦਿਨ ਤੋਂ ਹੀ ਹੋ ਚੁੱਕੀ ਹੈ ਅਤੇ ਕਈ ਭਗਤ ਸੰਗਰਾਂਦ ਵਾਲੇ ਦਿਨ ਤੋਂ ਇਸ ਦੀ ਸ਼ੁਰੂਆਤ ਕਰਦੇ ਹਨ। ਉੱਥੇ ਹੀ ਅੱਜ ਸਾਵਨ ਦੇ ਮਹੀਨੇ ਦੇ ਪਹਿਲੇ ਸੋਮਵਾਰ ਮੰਦਰਾਂ ਵਿੱਚ ਸ਼ਰਧਾਲੂਆਂ ਦਾ ਭਾਰੀ ਰਸ਼ ਵੇਖਣ ਨੂੰ ਮਿਲਿਆ ਹੈ। ਇਸ ਮੌਕੇ ਭਗਤਾਂ ਨੇ ਕਿਹਾ ਕਿ ਉਹਨਾਂ ਨੂੰ ਸਾਵਨ ਮਹੀਨੇ ਦੀ ਹਰ ਵਾਰ ਉਡੀਕ ਰਹਿੰਦੀ ਹੈ। ਜਦੋਂ ਵੀ ਸਾਵਨ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਜਿੱਥੇ-ਜਿੱਥੇ ਵੀ ਭਗਵਾਨ ਸ਼ਿਵਜੀ ਜੀ ਦੇ ਸ਼ਿਵਲਿੰਗ ਦੀ ਸਥਾਪਨਾ ਹੋਈ ਹੈ, ਉੱਥੇ ਸ਼ਿਵਜੀ ਜੀ ਦੇ ਭਗਤ ਭਾਰੀ ਤਾਦਾਦ ਵਿੱਚ ਪਹੁੰਚਦੇ ਹਨ।
ਕੀ ਨਾਮ ਹੈ?
ਮੇਰਾ ਨਾਮ ਵਿਨੋਦ ਕੁਮਾਰ ਸੇਠ, ਸ਼ਿਵਾਲਾ ਬਾਗ ਭਾਈਆਂ ਤੇ ਬੋਲ ਰਿਹਾ ਮੈਂ। ਔਰ ਮੈਂ ਇੱਥੇ ਦੇ ਤੀਹ ਸਾਲ ਹੋ ਗਏ ਮੈਨੂੰ ਇੱਥੇ ਸੇਵਾ ਕਰਦੇ ਬਿਲ ਪੱਤਰਾਂ ਦੀ। ਪਰ ਪਰਮਾਤਮਾ ਦਾ ਬੜਾ ਸ਼ੁਕਰ ਹੈ, ਮੇਰੇ ਨਾਲ ਬੜੇ ਭਗਤ ਜੁੜੇ ਹੋਏ ਨੇ ਜਿਹੜੇ ਕਿ ਨਾ ਬਿਲ ਪੱਤਰ ਲੈ ਕੇ ਜਾਂਦੇ ਨੇ ਔਰ ਚੜਾਉਂਦੇ ਨੇ। ਆਪਾਂ ਲਿਖ ਕੇ ਲਿਖ ਕੇ ਉਹਨਾਂ ਨੂੰ ਦੇ ਦਿੰਦੇ ਹਾਂ, ਜਿਹੜੇ ਸਾਦੇ ਪੱਤੇ ਆ ਉਹ ਲੋਕ ਲੈ ਕੇ ਆਉਂਦੇ ਨੇ। ਇਸ ਕਰਕੇ ਪ੍ਰਭੂ ਦੀ ਬੜੀ ਦਇਆ ਹੈ ਔਰ ਪਰਮਾਤਮਾ ਦਾ ਸ਼ੁਕਰ ਹੈ ਇਸ ਵਾਰ।
ਭਗਤਾਂ ਦੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਬੜਾ ਉਤਸ਼ਾਹ। ਅੱਜ ਦਾ ਦਿਨ ਜਿਹੜਾ ਬਹੁਤ ਪਵਿੱਤਰ ਗਿਣਿਆ ਗਿਆ ਹੈ, ਉਹ ਕਰਨਾ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਾ ਹੈ, ਇਹ ਪਹਿਲਾ ਸੋਮਵਾਰ ਹੈ। ਇਸ ਕਰਕੇ ਹਰ ਲੇਡੀਜ਼ ਨੇ ਵਰਤ ਰੱਖਣਾ ਹੁੰਦਾ ਹੈ ਔਰ ਲੇਡੀਜ਼ ਆ ਕੇ ਪਹਿਲਾਂ ਇੱਥੇ ਆ ਕੇ ਮੱਥਾ ਟੇਕ ਕੇ ਫੇਰ ਵਰਤ ਸ਼ੁਰੂ ਕਰਦੀ ਹੈ। ਉਹ ਕਹਿੰਦਾ ਅੱਜ ਇੱਕ ਤਾਂ ਅੱਜ ਹੈਗਾ ਚੁਪਹਿਰਾ ਹੈਗਾ ਸੋਮਵਾਰ ਦਾ, ਉਹਦੀ ਰੌਣਕ ਬੜੀ ਹੈ। ਉਹਦੇ ਬਾਅਦ ਬਾਹਰ ਭਗਤਾਂ ਦਾ ਜ਼ੋਰ ਬੜਾ ਹੈ, ਕਿਉਂਕਿ ਭਗਤਾਂ ਸਾਰਿਆਂ ਨੇ ਅੱਜ ਸੋਮਵਾਰ ਦੇ ਦਿਨ ਪਹਿਲੇ ਦਿਨ ਉਹਨਾਂ ਨੇ ਮੱਥਾ ਟੇਕਣਾ ਹੈ। ਉਹਦੇ ਬਾਅਦ ਰੋਜ਼ ਆਉਣਗੇ ਉਹ। ਸਾਵਣ ਦਾ ਮਹੀਨਾ ਬਹੁਤ ਪ੍ਰਿਯ ਹੈ ਭਗਵਾਨ ਭੋਲੇਨਾਥ ਦੇ, ਸਾਵਣ ਦਾ ਮਹੀਨਾ ਬਹੁਤ ਪ੍ਰਿਯ ਹੈ, ਕਿਉਂਕਿ ਜਿਹੜਾ ਸਾਵਣ ਦਾ ਮਹੀਨਾ ਹੈ ਨਾ, ਇਹਦੇ ਵਿੱਚ ਭੋਲੇਨਾਥ ਨੇ ਬੜਾ ਹੀ ਪੂਜਾ ਕੀਤੀ ਹੈ ਭਗਵਾਨ ਸ਼੍ਰੀ ਰਾਮ ਦੀ, ਔਰ ਭਗਵਾਨ ਸ਼੍ਰੀ ਰਾਮ ਨੇ ਭੋਲੇਨਾਥ ਦੀ ਪੂਜਾ ਕੀਤੀ ਹੈ। ਇਹ ਸਾਉਣ ਦਾ ਮਹੀਨਾ ਇਸ ਪਿੱਛੇ ਜ਼ਿਆਦਾ ਪ੍ਰਿਯ ਕਿਹਾ ਗਿਆ। ਹਾਂਜੀ।
ਔਰ ਅੱਜ ਦੇ ਦਿਨ ਭਗਤ ਰੁਦਰਾਭਿਸ਼ੇਕ ਵੀ ਕਰਦੇ, ਉਸ ਦੀ ਸਰ ਕੀ ਮਹੱਤਤਾ?
ਰੁਦਰਾਭਿਸ਼ੇਕ ਦੀ ਮਹੱਤਵ ਹੈ ਜੀ, ਜਿਹੜੇ ਬੰਦੇ ਤੇ ਜਿਹੜੇ ਕਸ਼ਟ ਹੁੰਦੇ ਹੈ ਉਹ ਸਾਰੇ ਦੂਰ ਹੋ ਜਾਂਦੇ ਨੇ। ਅੱਜ ਦੇ ਦਿਨ ਰ- ਰੁਦਰਾਭਿਸ਼ੇਕ ਸ਼ੁਰੂ ਹੁੰਦਾ ਹੈ ਔਰ ਸਾਡੇ ਪੂਰਨਮਾਸ਼ੀ ਤੋਂ ਸ਼ੁਰੂ ਕਰਦੇ ਨੇ। ਪੂਰਨਮਾਸ਼ੀ ਤੋਂ ਸ਼ੁ- ਰੁਦਰਾਭਿਸ਼ੇਕ ਸ਼ੁਰੂ ਕਰਕੇ ਇਹ ਜਾ ਕੇ ਅਗਲੀ ਕਿੰਨਾ ਰੁਦਰਾ ਤੋਂ ਇੱਕ ਦਿਨ ਪਹਿਲੋਂ ਰੁਦਰਾਭਿਸ਼ੇਕ ਪੂਰਨਮਾਸ਼ੀ ਤੋਂ ਪਹਿਲੋਂ ਜਿਹੜਾ ਜਿਹੜਾ ਹੈਗਾ ਹੈ, ਉਹ ਸਮਾਪਤ ਹੋਏਗਾ। ਔਰ ਰੁਦਰਾਭਿਸ਼ੇਕ ਦਾ ਜਿਹੜਾ ਮਹੱਤਵ ਹੈ ਉਹ ਭੋਲੇਨਾਥ ਦੀ ਪੂਜਾ ਹੈ। ਹਰ ਆਦਮੀ ਆਪਣੇ, ਕਈ ਲੋਕ ਆਪਣੇ ਘਰਾਂ 'ਚ ਵੀ ਰੁਦਰ ਅਭਿਸ਼ੇਕ ਕਰਦੇ ਨੇ ਔਰ ਬੜੀ ਪ੍ਰਿਯ ਹੈ ਇਸ ਕਰਕੇ ਲੋਕ, ਔਰ ਇਹਨਾਂ ਨੂੰ ਬੜੀ ਮਾਨਤਾ ਦਿੱਤੀ ਗਈ ਹੈ ਰੁਦਰ ਅਭਿਸ਼ੇਕ ਨੂੰ। ਭਗਵਾਨ ਭੋਲੇਨਾਥ ਨੂੰ ਬਹੁਤ ਪ੍ਰਿਯ ਹੈ।
ਮੇਰਾ ਨਾਮ ਰਾਘਵ ਹੈ ਜੀ ਤੇ ਮੈਂ ਸਾਰੇ ਭਗਤਾਂ ਨੂੰ ਅੱਜ ਓਮ ਨਮः ਸ਼ਿਵਾਏ, ਜੈ ਸ਼ਿਵ ਸ਼ੰਕਰ, ਹਰ ਹਰ ਮਹਾਦੇਵ।
ਅੱਜ ਪੁੱਜੇ ਹੋ ਮੰਦਿਰ ਤੇ, ਸਾਵਨ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ, ਪਹਿਲਾ ਸੋਮਵਾਰ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਪੂਜਾ ਅਰਚਨਾ ਕੀਤੀ ਜਾ ਰਹੀ ਹੈ?
ਦੇਖੋ ਜੀ, ਅੱਜ ਅ, ਮੰਦਿਰ ਦੇ ਵਿੱਚ, ਅੱਜ ਸ਼ਿਵਾਲਾ ਮੰਦਿਰ ਦੇ ਵਿੱਚ ਮੈਂ ਆਇਆ ਤੇ ਅੱਜ ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਹੈਗਾ। ਪੂਰਨਿਮਾ ਤੋਂ ਬਾਅਦ ਜਦੋਂ ਸਾਵਨ ਮਹੀਨੇ ਦਾ ਪਹਿਲਾ ਸੋਮਵਾਰ ਆਉਂਦਾ ਹੈ, ਬਲਕਿ ਹਰ ਸੋਮਵਾਰ ਦੇ ਵਿੱਚ ਅ, ਆਪਣਾ ਸ਼ਿਵ ਮੰਦਿਰਾਂ ਦੇ ਵਿੱਚ ਜਿਹੜੇ ਹੈ ਮੇਲੇ ਲੱਗਦੇ ਨੇ, ਸ਼ਰਧਾਲੂਆਂ ਦਾ ਸੈਲਾਬ ਉਮੜਦਾ ਹੈ ਅ, ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਲਈ। ਅੱਜ ਅਸੀਂ ਵੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕਰਨ ਆਏ ਹਾਂ ਤੇ ਅ, ਭਗਵਾਨ ਸ਼ਿਵ ਜੀ ਦਾ ਅਭਿਸ਼ੇਕ ਕੀਤਾ ਹੈ। ਮਨ ਨੂੰ ਬਹੁਤ ਪ੍ਰਸੰਨਤਾ ਹੋਈ ਹੈ ਜੀ।
ਕਾਫੀ ਉਡੀਕ ਹੁੰਦੀ ਹੈ ਸਾਵਨ ਮਹੀਨੇ ਦੀ।
ਬਿਲਕੁਲ ਜੀ, ਸਾਵਨ ਮਹੀਨੇ ਦੇ ਵਿੱਚ ਸ਼ਿਵ ਭਗਤਾਂ ਦੇ ਲਈ ਇਹ ਇੱਕ ਵਿਸ਼ੇਸ਼ ਮਹੀਨਾ ਮੰਨਿਆ ਜਾਂਦਾ ਹੈ, ਜਿਹਦੇ ਵਿੱਚ ਅ, ਸ਼ਿਵ ਭਗਤ ਜਿਹੜੇ ਨੇ ਅ, ਅ, ਭਗਵਾਨ ਸ਼ਿਵ ਦੀ ਵਿਸ਼ੇਸ਼ ਆਰਾਧਨਾ ਕਰਦੇ ਨੇ, ਪੂਜਾ ਕਰਦੇ ਨੇ ਤੇ ਭਗਵਾਨ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ।
Thank.